ਇਹਦਾ ਜੀ ਦਾ ਕਾਪੀਰਾਈਟ ਆ ਜਾਂਦਾ ਏ। ਨਹੀਂ ਪਾਉਣੀ ਜਾਂਦਾ। ਪਾਉਣਾ ਵੀ ਪਾਉਣੀ ਹੁੰਦਾ। ਮੱਛਰ ਵਾਲੀ ਦਾ ਪਾਣੀ ਪਾ ਲਾ ਬੋਤਲ ਦੇ ਵਿੱਚ ਕਿਹੜਾ ਸੀ?
ਰੈਡੀ।
ਚੱਲ ਜਿੰਦੀਏ, ਚੱਲ ਜਿੰਦੀਏ, ਚੱਲ ਉੱਠ ਚੱਲੀਏ, ਤੁਰ ਚੱਲੀਏ।
ਛੋਟੇ ਅੱਗੇ ਰੱਖ
ਉਸ ਨਗਰ ਵੱਲ
ਜਾਂ ਇਹ ਵੱਡਾ ਵਿੱਚ ਰੱਖ ਲਓ।
ਪਾਰ ਸਿਰੇ ਤੇ ਲਾ ਕੇ ਸੁੱਟ ਗੁਮਾਨ ਕੁੜੇ।
ਨਹੀਂ ਆਉਣਾ। ਮੈਂ ਤਾਂ ਕਹਿੰਦੀ ਹੁਣ ਵਿੱਚ ਹੀ ਰੱਖ ਲਓ, ਵੇਖ ਲਓ।
ਛੋਟੇ ਦੋਵੇਂ ਇੱਥੇ ਰੱਖ ਲਓ।
ਲੈ ਕੇ ਆਏ ਸੀ ਨਾ ਆਪਾਂ।
ਆਏ ਤਾਂ ਇਸੇ ਗੱਡੀ 'ਚ ਹੀ ਆ ਸਾਰੇ।
ਟੇਢਾ ਹੈ।
ਚੱਲ ਸਿੱਧਾ ਕਰ, ਸਿੱਧਾ ਕਰਕੇ ਨਾ ਸਿੱਧਾ ਕਰ ਦੇ।
ਲੈ ਸਾਰਾ ਸਮਾਨ ਰਹਿ ਤਾਂ ਨਹੀਂ ਗਿਆ।
ਹਾਂ ਹਾਂ।
ਟਾਇਰ ਕੱਢ।
ਪਹਿਲਾਂ ਇੱਥੇ ਆਏ ਤੇ ਹੁਣ
ਟੇਢਾ ਕਰ।
ਟੇਢਾ ਕਰਾਂਗੇ।
ਚਲੋ ਨਾ ਕੰਮ ਆ ਕੀ ਬਾਤ ਹੋ ਜਾਏ ਡੱਬਾ ਗੱਡੀ
ਸਮਾਨ।
ਪਾ ਲਿਆ ਸਾਰਾ ਕੁਛ?
ਲੰਮਾ ਪਾ ਦੇ, ਲੰਮਾ ਦੂਜੇ ਇਹਨੂੰ ਲੰਮਾ ਪੈ ਜਾਣਾ। ਇਹ ਤੁਹਾਡਾ ਉਧਰ ਇੱਧਰ ਰੱਖ ਦਾਂਗੇ ਅਸੀਂ ਰੋਕੀ। ਨਹੀਂ, ਸਾਨੂੰ ਸੱਦੇ ਸੀ।
ਠੀਕ ਆ ਗੁਰੇ।
ਓਕੇ ਬੋਲੋ। ਕਰਿਓ।
ਕੋਈ ਨਾ, ਕੋਈ ਨਾ।
ਮਨ ਲਾ ਕੇ ਕੰਮ ਕਰਿਓ ਕੋਈਆਂ।
ਚਲੋ ਹੁਣ ਆਪਾਂ ਉਹਨਾਂ ਕੋਲ ਜੇ ਉਹਨਾਂ ਨੂੰ ਕਿੱਥੇ ਬੁਲਾਉਣਾ ਵਾ।
ਬਾਏ ਬਾਏ ਕਰਦੀ ਇਹਨਾਂ ਨੂੰ।
ਬਾਏ।
ਘਾਹ ਦੇ ਨਹੀਂ ਹੁੰਦੇ ਮਗਰ।
ਜਾਓ ਜਾਓ।
ਜਾਓ।
ਚਾਓ।
ਮੁੜ ਕੇ ਆਊਗੀ।
ਤੇ ਬਥੇਰਾ ਨੂੰ ਆਉਣਾ ਵਾ।
ਹਾਂ ਹਾਂ, ਆਊਗੀ ਆਊਗੀ। ਚੱਲ ਨਹੀਂ ਆਉ। Bye bye. ਚਲੋ ਆ ਜਾਓ, ਗੇਟ ਲਾ ਜਾਓ।
ਹਾਂਜੀ, ਹੁਣ ਅਸੀਂ ਆ ਗਏ ਸਟੇਸ਼ਨ ਤੇ। ਅਨਮੋਲ ਤੇ ਗੁਰਪ੍ਰੀਤ ਦੋਨੇ ਜਾ ਰਹੇ ਇਹਨਾਂ ਨੂੰ ਚੜਾਉਣ।
ਸਮਾਨ ਲਾਈ ਜਾਂਦੇ ਆ ਬਸ।
ਆ ਦੂਜਾ ਦੇਣਾ ਸੀ ਲਫਾਫਾ ਮਾਸਟਰ ਦਾ।
ਪੈਂਤੀ ਤੇ ਆ ਇਹਨਾਂ ਦੀ ਟ੍ਰੇਨ ਤੇ ਸਾਢੇ ਨੌ ਹੋ ਗਏ। ਨਾਲ ਚ ਕੰਮ ਆ ਕੁਛ?
ਆਹ ਛੱਡ ਦੇ, ਇਹਨੂੰ ਛੱਡ ਦੇ।
ਤੁਸੀਂ ਫੜ ਲਓ ਇੱਕ। ਦਿਖਾਉਨੇ ਆ ਤੁਹਾਨੂੰ ਸਾਡਾ ਸਟੇਸ਼ਨ ਜਿੱਥੇ ਆਉਂਦੀ ਆ ਟ੍ਰੇਨ।
ਹੂੰ
ਲੱਗੀ ਖੜੀ ਇਹੀ ਆ
ਮੈਨੂੰ ਲੱਗਦਾ
ਹੈ
ਐਫ ਐਸ ਸੀ ਨੱਬੇ ਨੱਬੇ ਛੇ।
ਨਾ? ਇਹ ਤਾਂ ਹੈਗੀ ਆ ਦੋ ਹਜ਼ਾਰ।
ਨਹੀਂ ਨਹੀਂ, ਇਹਨਾਂ ਦਾ ਕੋਈ ਨੰਬਰ ਨਹੀਂ ਹੁੰਦਾ ਇਹਨਾਂ ਦਾ। ਇਹਦਾ ਇੱਥੇ ਪੁੱਛਣਾ ਪੈਣਾ ਕਿਸੇ ਤੋਂ।
ਪੁੱਛ ਲਓ ਨਾ ਫੇਰ, ਸਟਾਰਟ ਖੜੀ ਆ ਹੋਰ ਨਾ।
ਆਵੇ ਜਿਹੜੀ ਲੇਚੇ ਤੋਂ ਆ ਨਾ, ਇੰਟਰਸਿਟੀ ਪੰਜ ਸੌ ਪਚਵੰਜਾ ਇਹ ਬੋਲ ਤੇ ਆਈ ਜਾਂਦਾ ਈ ਬਾਰ ਈ ਬਾਰ
ਬੈਠੇ ਆ ਵੈਸੇ ਸਵਾਰੀਆਂ, ਉਹਨਾਂ ਤੋਂ ਪੁੱਛ ਲਓ ਵੀ ਲੇਚੇ ਜਾਣਾ। ਜਾ ਇਹੀ ਆ, ਆ ਗਈ ਟ੍ਰੇਨ ਲੇਚੇ ਵਾਲੀ। ਚਲੋ ਤੁਸੀਂ ਨੇੜੇ ਹੋਵੋ, ਸਮਾਨ ਰੱਖੋ।
ਲੇਚੇ।
ਐ ਚਲੋ ਚੱਲ ਠੀਕ ਆ ਫਿਰ,
ਚੱਲ ਠੀਕ ਆ, ਚੰਗਾ ਮੋਲੂ।
ਦਿਲ ਲਾ ਕੇ ਰਿਓ, ਆਵਾਂਗੇ ਅਸੀਂ ਮਿਲਣ ਤੁਹਾਨੂੰ ਛੁੱਟੀ ਵਾਲੇ ਦਿਨ। ਆਰਾਮ ਨਾਲ ਬੈਠ, ਬਸ ਇਹਨੂੰ ਤੋਰੀ ਪੈਣਾ।
ਪਿੱਛੇ ਜਾ, ਸੌਰੀ ਬਣਾ ਵਾ। ਇੱਥੇ ਹੀ ਬਹਿ ਜਾ ਨਾਲ ਹੀ।
ਬਹਿ ਜਾ ਆਰਾਮ ਨਾਲ, ਰਿਲੈਕਸ ਹੋ ਕੇ। ਘੰਟੇ ਦੀ ਬਾਟ ਆ ਤੁਹਾਡੀ, ਆਰਾਮ ਨਾਲ ਬੈਠੋ। ਨਿੱਘੀ ਆ ਨਾ, ਵਿੱਚ ਹੀਟਾਂ ਚੱਲਦੀਆਂ।
ਨਾ ਫੋਟੋ ਕਰ ਲਿਆ ਕਰ।
ਫੋਟੋ ਇੱਥੋਂ ਹੁੰਦੀ ਆ ਨਾ।
ਹੂੰ
ਹੋਈ ਜਾਂਦੀ ਬਸ ਮੈਂ ਤਾਂ ਟ੍ਰੇਨ ਦੀ। ਇਹ ਗਾਣੇ ਦੋਨੇ ਪਾਸੇ ਆ ਨਾ, ਡਰਾਈਵਰ ਫੇਰ ਇੱਧਰ ਬਦਲ ਜਾਂਦਾ।
ਹੂੰ।